ਨੂੰ ਪੰਜਾਬ ਬੰਦ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ। ਪੰਜਾਬ ਬੰਦ ਦਾ ਸੱਦਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਸਾਂਝੇ ਤੌਰ ਤੇ ਲਿਆ ਸੀ, ਜਿਸ ਦੀ ਮੀਟਿੰਗ ਛੱਬੀ ਦਸੰਬਰ ਨੂੰ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੀ ਗਈ ਸੀ। ਸੁਲਤਾਨਪੁਰ ਲੋਧੀ ਵਿਖੇ ਪੰਜਾਬ ਬੰਦ ਦੇ ਸੱਦੇ ਨੂੰ ਮੱਦੇਨਜ਼ਰ ਅੱਜ ਤਲਵੰਡੀ ਪੁਲ ਤੇ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ, ਜਿਸ ਵਿੱਚ ਕਿਸਾਨਾਂ, ਮਜ਼ਦੂਰਾਂ ਤੇ ਦੁਕਾਨਦਾਰਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਪੇਸ਼ ਹੈ ਸਾਡੇ ਪੱਤਰਕਾਰ ਜਸਦੇਵ ਸਿੰਘ ਝੰਡ ਦੀ ਖਾਸ ਰਿਪੋਰਟ।
ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਦੁਕਾਨਦਾਰਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ, ਮਜ਼ਦੂਰਾਂ ਨੂੰ ਸੜਕਾਂ ਤੇ ਰੋਲਣ ਸਰਕਾਰ ਦਾ ਰੋਈ ਕੱਖ ਨਾ।
ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਝੰਡ ਔਰ ਅਸੀਂ ਪਹੁੰਚ ਚੁੱਕੇ ਹਾਂ ਸੁਲਤਾਨਪੁਰ ਲੋਧੀ ਦੇ ਲੋਧੀ ਵਿਖੇ, ਜਿੱਥੇ ਕਿ ਅੱਜ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਅੱਜ ਅ, ਬੰਦ ਦੀ ਕਾਲ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ, ਉੱਥੇ ਸੁਲਤਾਨਪੁਰ ਲੋਧੀ ਵਿੱਚ ਜਿਹੜਾ ਭਰਵਾਂ ਹੁੰਗਾਰਾ ਜਿਹੜਾ ਸੁਲਤਾਨਪੁਰ ਲੋਧੀ ਦੇ ਲੋਕਾਂ ਵੱਲੋਂ ਅ, ਦੇਖਣ ਨੂੰ ਮਿਲ ਰਿਹਾ। ਸੋ ਪੂਰਨ ਤੌਰ ਤੇ ਜਿਹੜਾ ਸੁਲਤਾਨਪੁਰ ਲੋਧੀ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿ ਪੂਰਨ ਤੌਰ ਤੇ ਜਿਹੜਾ ਬੰਦ ਹੈ ਔਰ ਪੂਰਾ ਸਮਰਥਨ ਜਿਹੜਾ ਹੈ ਉਹ ਸੁਲਤਾਨਪੁਰ ਲੋਧੀ ਦੇ ਲੋਕਾਂ ਵੱਲੋਂ ਦਿੱਤਾ ਗਿਆ ਹੈ। ਔਰ ਮੈਡੀਕਲ ਸੇਵਾਵਾਂ ਜਿਹੜੀਆਂ, ਉਸ ਤੋਂ ਇਲਾਵਾ ਇੱਕਾ ਦੁੱਕਾ ਲੋਕ ਜਿਹੜੇ ਨੇ ਉਹ ਅ, ਨਜ਼ਰ ਆ ਰਹੇ ਨੇ। ਸੋ ਜੇਕਰ ਆਪਾਂ ਦੁਕਾਨਾਂ ਦੀ ਗੱਲ ਕਰੀਏ ਤਾਂ ਲਗਭਗ ਅ, ਸਾਰੀਆਂ ਜਿਹੜੀਆਂ ਦੁਕਾਨਾਂ ਸੁਲਤਾਨਪੁਰ ਲੋਧੀ ਦੇ ਵਿੱਚ ਆ, ਉਹ ਅ, ਬੰਦ ਨਜ਼ਰ ਆ ਰਹੀਆਂ ਨੇ। ਸੋ ਮੈਡੀਕਲ ਦੀਆਂ ਦੁਕਾਨਾਂ ਜਿਹੜੀਆਂ, ਉਹਨਾਂ ਨੂੰ ਛੱਡ ਕੇ ਬਾਕੀ ਲਗਭਗ ਸਾਰੀਆਂ ਜਿਹੜੀਆਂ ਦੁਕਾਨਾਂ ਉਹ ਬੰਦ ਨਜ਼ਰ ਆ ਰਹੀਆਂ ਨੇ। ਸੋ ਬੜੀ ਵਧੀਆ ਗੱਲ ਹੈ ਕਿ ਸੁਲਤਾਨਪੁਰ ਲੋਧੀ ਦੇ ਜਿਹੜੇ ਲੋਕ ਨੇ, ਸੁਲਤਾਨਪੁਰ ਲੋਧੀ ਜਿਹੜਾ ਏਰੀਆ ਵੱਖ ਲਾਗੇ ਲਾਗੇ ਪਿੰਡਾਂ ਨੂੰ ਬਿਲੋਂਗ ਕਰਦਾ ਹੈ। ਸੋ ਅ, ਕਿਸਾਨੀ ਏਰੀਆ ਨੂੰ ਇਹ ਬਿਲੋਂਗ ਕਰਦਾ ਏਰੀਆ, ਜਿੱਥੇ ਕਿ ਅ, ਜਿਹੜੇ ਸੁਲਤਾਨਪੁਰ ਲੋਧੀ ਦੇ ਏਰੀਆ ਦੇ ਲੋਕ ਨੇ, ਉਹਨਾਂ ਨੇ ਬੰਦ ਦਾ ਜਿਹੜਾ ਪੂਰਾ ਸਮਰਥਨ ਦਿੱਤਾ ਹੈ। ਔਰ ਲੋਧੀ ਦੇ ਵਿੱਚ ਵਿੱਚ ਜਿਹੜਾ ਅ, ਬੰਦ ਦਾ ਭਰਵਾਂ ਹੁੰਗਾਰਾ ਮਿਲ ਰਿਹਾ। ਉੱਥੇ ਹੀ ਕਿਸਾਨ ਯੂਨੀਅਨ ਤੋਂ ਅ, ਪ੍ਰਬੰਧਕ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਸੁਲਤਾਨਪੁਰ ਲੋਧੀ ਵਿੱਚ ਬੰਦ ਦਾ ਅ, ਸਮਰਥਨ ਜਿਹੜਾ ਤੁਸੀਂ ਕਰ ਰਹੇ ਹੋ, ਸੋ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਊਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ ਕਪੂਰਥਲਾ ਜੀ। ਅੱਜ ਦੋ ਫੋਰਮਾਂ ਦੀ ਕਾਲ ਤੇ ਪੂਰਾ ਪੰਜਾਬ ਬੰਦ ਹੋਇਆ। ਉਸੇ ਕੜੀ 'ਚ ਪੰਜ ਥਾਵਾਂ ਦੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਅਸੀਂ ਬੰਦ ਕਰ ਰਹੇ ਹਾਂ: ਤਾਸ਼ਪੁਰ, ਸੁਲਤਾਨਪੁਰ ਲੋਧੀ, ਉੱਚਾ, ਹਮੀਰਾ, ਖੋਜੇਵਾਲ। ਜੋ ਪੰਜ ਜਗ੍ਹਾ ਦੇ ਉੱਤੇ ਸਾਡੇ ਆਗੂ ਸਾਹਿਬਾਨ ਥਾਂ ਥਾਂ ਤੇ ਬੈਠੇ ਆ। ਇਹ ਬੰਦ ਨੂੰ ਭਾਵੇਂ ਦੋ ਫੋਰਮਾਂ ਵੱਲੋਂ ਆਈ ਕਾਲ, ਇਹ ਬੰਦ ਨੂੰ ਵਕੀਲ ਭਾਈਚਾਰੇ ਵੱਲੋਂ, ਪਟਵਾਰੀ ਯੂਨੀਅਨ ਵੱਲੋਂ, ਡੀਸੀ ਦੇ ਮੁਲਾਜ਼ਮ ਜਿਹੜੇ ਉਹਨਾਂ ਵੱਲੋਂ, ਇਸੇ ਤਰ੍ਹਾਂ ਟ੍ਰੇਡ ਯੂਨੀਅਨ ਬਿਜਲੀ ਬੋਰਡ ਦੇ ਉਹਨਾਂ ਵੱਲੋਂ, ਪੀਟੀਸੀਆਰ ਬੱਸਾਂ ਉਹਨਾਂ ਵੱਲੋਂ, ਯਾਨੀ ਕਿ ਸਮੁੱਚਾ ਮਜ਼ਦੂਰ ਜਥੇਬੰਦੀਆਂ ਸਮੁੱਚੇ ਨੇ ਪੰਜਾਬ ਬੰਦ ਕਰਨ ਵਾਸਤੇ ਪੂਰਾ ਪੂਰਾ ਹੰਗਾਰਾ ਦਿੱਤਾ ਤੇ ਤੁਹਾਨੂੰ ਦੀਦਾ ਵੀ ਕੋਈ ਵੀ ਬਾਜ਼ਾਰ ਨਹੀਂ ਖੁੱਲਾ, ਜਿਹਦੇ ਵਿੱਚ ਸਾਰਿਆਂ ਭਾਈਚਾਰਿਆਂ ਨੇ ਇਹ ਸ਼ਮੂਲੀਅਤ ਕੀਤੀ ਆ। ਸਾਡੇ ਬਹੁਤ ਸਤਿਕਾਰਯੋਗ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ ਛੱਬੀ ਨਵੰਬਰ ਤੋਂ ਲੈ ਕੇ ਅੱਜ ਪੈਂਤੀ ਦਿਨ ਦੇ ਵਿੱਚ ਉਹ ਚਲੇ ਗਿਆ, ਉਹਨਾਂ ਦਾ ਮਰਨ ਵਰਤ। ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਸੀ ਕਿ ਅਸੀਂ ਕਿਸਾਨਾਂ, ਮਜ਼ਦੂਰਾਂ ਦੇ, ਵਪਾਰੀਆਂ ਛੋਟਿਆਂ ਦੇ ਤੇ ਦੁਕਾਨਦਾਰਾਂ ਦੇ ਹੱਕ ਦੇ ਵਿੱਚ ਆਪਦੇ ਪ੍ਰਾਣਾਂ ਦੀ ਹੁਤੀ ਲਾ ਦਿਆਂਗੇ, ਔਰ ਉਹ ਲੀਹ ਤੇ ਤੁਰੇ ਆ ਰਹੇ ਆ। ਇਸੇ ਤਰ੍ਹਾਂ ਜੋ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਇੱਕ ਸੌ ਇੱਕ ਦੇ ਜਥੇ ਬਣਾ ਬਣਾ ਕੇ ਜੋ ਦਿੱਲੀ ਸਰਕਾਰ ਨੇ ਆਖਿਆ ਸੀ ਕਿ ਤੁਸੀਂ ਟਰੈਕਟਰ ਛੱਡ ਦਿਓ ਤੇ ਤੁਸੀਂ ਖਾਲੀ ਆ ਜਾਓ, ਜਦੋਂ ਪੈਦਲ ਗਏ ਆ ਤੇ ਸਾਡੇ ਸੂਬੇ ਦੇ ਆਗੂ ਜਿਹੜੇ ਲੰਮੇ ਸਮੇਂ ਤੋਂ ਜਥੇਬੰਦੀਆਂ ਚਲਾ ਰਹੇ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਜਦੋਂ ਜਥੇ ਗਏ, ਅੱਗੋਂ ਗੋਲੀਆਂ ਮਾਰੀਆਂ, ਬਰੂਦ ਸੁੱਟਿਆ, ਧੂਏ ਵਾਲੇ ਬੰਬ, ਉਹਨਾਂ ਦੇ ਵਿਰੋਧ ਦੇ ਵਿੱਚ ਜੋ ਪੰਜਾਬ ਬੰਦ ਹੋਇਆ ਉਹ ਅੱਜ ਪੂਰਾ ਮੁਕੰਮਲ ਬੰਦ ਆ। ਬਾਰਾਂ ਮੰਗਾਂ ਦੇ ਸਾਡੀ ਲੜਾਈ ਚੱਲ ਰਹੀ ਹੈ ਸ਼ੰਭੂ, ਖਨੌਰੀ, ਰਤਨਪੁਰ ਬਾਰਡਰਾਂ ਦੇ। ਜੇ ਅਸੀਂ ਮੰਨੀਏ ਵੀ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਉਹ ਇਕੱਲੇ ਕਿਸਾਨਾਂ ਦਾ ਨਹੀਂਗਾ, ਸਮੁੱਚਾ ਕਰਜ਼ਾ ਜਿਹੜਾ ਉਹ ਕਿਸਾਨ, ਮਜ਼ਦੂਰ, ਵਪਾਰੀ ਛੋਟੇ ਦਾ, ਦੁਕਾਨ ਦਾ, ਹਰ ਵਰਗ ਦਾ।
ਜੀ, ਜੀ ਜੀ
ਜੇ ਅਸੀਂ ਲੜਾਈ ਲੜ ਰਹੇ ਹਾਂ ਤੇ ਪੂਰੇ ਵਰਗ ਦੀ ਲੜਾਈ ਲੜ ਰਹੇ ਹਾਂ। ਪੂਰੇ ਵਰਗ ਨੇ ਸਾਨੂੰ ਸਾਥ ਦਿੱਤਾ। ਅਸੀਂ ਸਾਰੇ ਵਰਗਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪ੍ਰੈਸ ਰਹਿ ਗਈ, ਪ੍ਰੈਸ ਨੇ ਬਹੁਤ ਵੱਡਾ ਯੋਗਦਾਨ ਦਿੱਤਾ।
ਔਰ ਜਿਹੜੇ ਸੁਲਤਾਨਪੁਰ ਲੋਧੀ ਵਿੱਚ ਦੁਕਾਨਦਾਰ ਆ, ਇਹਨਾਂ ਦਾ ਸਮਰਥਨ ਹੋਇਆ ਜੀ ਤੁਹਾਨੂੰ?
ਬਹੁਤ ਵੱਡਾ ਲੰਗਰ ਸਾਰੇ ਸੁਲਤਾਨਪੁਰ ਲੋਧੀ ਦੇ ਦੁਕਾਨਦਾਰਾਂ ਦੇ ਘੇਰੇ ਘੇਰੇ ਲੱਗੇ ਆ। ਕੋਈ ਚਾਹ ਲੈ ਗਿਆ, ਕੋਈ ਪਕੌੜੇ ਲੈ ਗਿਆ, ਕੋਈ ਲੰਗਰ ਲੈ ਗਿਆ। ਜਿੰਨੇ ਦੁਕਾਨਦਾਰ ਆ ਸਾਰਿਆਂ ਨੇ ਇੱਥੇ ਸਮੇਂ ਸਮੇਂ ਸਿਰ, ਸਾਬਕਾ ਕੌਂਸਲਰ ਇੱਥੇ ਸਾਡੇ ਨਾਲ ਬੈਠੇ ਆ। ਤੁਹਾਨੂੰ ਦੱਸਿਆ ਕਿ ਜਿਹੜੇ ਸ਼ਹਿਰ ਦੇ ਵਿੱਚ ਸਾਬਕਾ ਬਿਜਲੀ ਬੋਰਡ ਵਾਲੇ ਉਹ ਇੱਥੇ ਬੈਠੇ ਆ, ਕਿਉਂਕਿ ਅਸੀਂ ਨਾਰਾ ਇਹ ਗੱਲ ਦਾ ਦਿੱਤਾ ਵੀ ਲੜਾਈ ਜਿਹੜੀ ਆ ਸਮੁੱਚੇ ਜਗਤ ਦੀ ਆ।
ਜੀ।
ਜੇ ਮੰਨ ਲਓ ਤੁਸੀਂ ਚਾਰ ਮਾਲ ਸੁਲਤਾਨਪੁਰ ਲੋਧੀ 'ਚ ਖੁੱਲ ਜਾਂਦੇ ਆ ਤੇ ਸਾਰੀਆਂ ਦੁਕਾਨਾਂ ਚੌਪਟ ਹੋ ਜਾਣੀਆਂ।
ਜੀ ਜੀ ਜੀ
ਡੇਢ ਡੇਢ ਦੋ ਸੌ ਦੋ ਸੌ ਦੁਕਾਨ ਇੱਕ ਮਾਲ ਖਾਂਦਾ।
ਜੀ।
ਤੇ ਅਸੀਂ ਇਹ ਗੱਲ ਇਹਨਾਂ ਵੀਰਾਂ ਦੇ ਨਾਲ ਸਾਂਝੀ ਕੀਤੀ ਆ ਲਗਾਤਾਰ ਬਾਜ਼ਾਰਾਂ 'ਚ ਵੀ ਇਹ ਇਕੱਲੀ ਕਿਸਾਨ ਮਜ਼ਦੂਰ ਦੀ ਲੜਾਈ ਨਾ ਸਮਝੋ, ਦੁਕਾਨਦਾਰ, ਵਪਾਰੀ, ਹਰ ਵਰਗ ਦੀ ਇਹ ਲੜਾਈ ਆ ਤੇ ਬਹੁਤ ਵੱਡਾ ਸਹਿਯੋਗ ਦਿੱਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜਿਹੜੀ ਕੇਂਦਰ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਤੇ ਕਿਸਾਨ ਮਜ਼ਦੂਰ ਦੀ ਲੜਾਈ ਆ, ਉਹ ਵਿੱਚ ਸੁਪਰੀਮ ਕੋਰਟ ਵੜ ਰਿਹਾ।
ਜੀ ਜੀ ਜੀ
ਅਸੀਂ ਸੁਪਰੀਮ ਕੋਰਟ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜਾ ਪੰਜਾਬ ਸਰਕਾਰ ਨੂੰ ਮੁੜ ਮੁੜ ਕੇ ਧਿਆਨ ਦੇ ਰਹੇ ਆ ਕਿ ਤੁਸੀਂ ਉਸੇ ਮੋਰਚੇ ਦੇ ਵਿੱਚ ਜਾਓ, ਡੱਲੇਵਾਲ ਦੇ ਖਨੌਰੀ ਦੇ ਪਹੁੰਚੋ, ਅਸੀਂ ਕਹਿੰਦੇ ਵੀ ਇਹਨਾਂ ਨੂੰ ਆਖਣ ਨਾਲੋਂ ਸੁਪਰੀਮ ਕੋਰਟ ਨੂੰ, ਕੇਂਦਰ ਨੂੰ ਆਖਣਾ ਚਾਹੀਦਾ ਕਿ ਇਹਨਾਂ ਦੀਆਂ ਬਾਰਾਂ ਮੰਗਾਂ ਮੰਨੋ।
ਜੀ
ਜੇ ਤੁਸੀਂ ਡੱਲੇਵਾਲ ਦੀ ਜ਼ਿੰਦਗੀ ਦੇ ਚਿੰਤਕ ਜੇ ਸੁਪਰੀਮ ਕੋਰਟ ਤੇ ਕੇਂਦਰ ਦੀ ਸਰਕਾਰ ਨੂੰ ਆ ਕੇ ਸਾਡੀਆਂ ਬਾਰਾਂ ਮੰਗਾਂ ਮਨਾਉਣ ਤੇ ਫਿਰ ਆਪੇ ਕਿਤੇ ਨਾ ਕਿਤੇ ਮਰਨ ਵਰਤ ਹਟ ਸਕਦਾ।
ਜੀ ਜੀ
ਉਹਨਾਂ ਦਾ ਮਰਨ ਵਰਤ ਜਿਹੜਾ ਉਹ ਬਾਰਾਂ ਮੰਗਾਂ ਤੇ ਆ, ਜਿੰਨਾ ਚਿਰ ਬਾਰਾਂ ਮੰਗਾਂ ਨਹੀਂ ਮੰਨੀਦੀਆਂ ਓਨਾ ਚਿਰ ਮਰਨ ਵਰਤ ਜਿਹੜਾ ਉਹ ਜਾਰੀ ਆ।
ਜੀ
ਕਿਉਂਕਿ ਮਰਨ ਵਰਤ ਅਸੀਂ ਸੁਣਦੇ ਆ ਸੋਸ਼ਲ ਮੀਡੀਆ ਤੇ ਕਈ ਬੋਲਦੇ, ਕਿਸੇ ਰਖਾਇਆ ਨਹੀਂ, ਉਹਨਾਂ ਨੇ ਆਪਦੇ ਇੱਛਾ ਦੇ ਨਾਲ ਰੱਖਿਆ ਕਿ ਭਾਈ ਮੈਂ ਜਦੋਂ ਕੇਂਦਰ ਦੀ ਸਰਕਾਰ ਕਿਸੇ ਗੱਲ ਤੇ ਨਹੀਂ ਆਉਂਦੀ, ਸਾਡੇ ਆਗੂਆਂ ਨੂੰ ਧੂਏ ਵਾਲੇ ਗੋਲੇ ਮਾਰਦੇ ਆ, ਗੋਲੀਆਂ ਮਾਰਦੇ ਆ।
ਜੀ ਜੀ ਜੀ
ਸ਼ੁਭ ਕਰਨ ਇੱਕੀ ਸਾਲ ਦਾ ਨੌਜਵਾਨ ਸ਼ਹੀਦ ਹੋਇਆ ਤੇ ਅਸੀਂ ਫਿਰ ਹੋਰ ਨਹੀਂ ਗੁਜ਼ਾਰ ਤੇ ਫਿਰ ਹੋਰ ਨਹੀਂ ਕਿਸੇ ਬੰਨੇ ਚਾਰਾ ਤੇ ਫਿਰ ਮਰਨ ਵਰਤ ਤੇ ਹੀ ਬਹਿ ਜਾਈਏ।
ਜੀ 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 ਧੰਨਵਾਦ ਜੀ, ਮਿਹਰਬਾਨੀ। ਸੋ ਕਿਸਾਨ ਆਗੂ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਹੋਰ ਵੀ ਕਿਸਾਨ ਆਗੂ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਔਰ ਵੱਖ-ਵੱਖ ਕਿਸਾਨ ਜਥੇਬੰਦੀਆਂ ਤੋਂ ਆਗੂ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਇਸੇ ਤਰ੍ਹਾਂ ਸਰਬਜੀਤ ਸਿੰਘ ਜੀ ਕਾਲੇਵਾਲ ਤੋਂ ਸਾਡੇ ਨਾਲ ਮੌਜੂਦ ਨੇ ਨੰਬਰਦਾਰ ਸਾਹਿਬ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸੁਲਤਾਨਪੁਰ ਲੋਧੀ ਵਿੱਚ ਅੱਜ ਤੁਸੀਂ ਧਰਨਾ ਲਗਾਇਆ ਹੋਇਆ, ਸੋ ਬੰਦ ਦੀ ਕਾਲ ਨੂੰ ਸਮਰਥਨ ਦੇ ਰਹੇ ਹੋ, ਸੋ ਕਿਸ ਤਰ੍ਹਾਂ ਦਾ ਰਿਸਪਾਂਸ ਸੁਲਤਾਨਪੁਰ ਲੋਧੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਇਹ ਦੱਸਣਾ ਚਾਹੁੰਦਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸਾਨੂੰ ਅੱਜ ਤੀਹ ਦੀ ਬੰਦ ਦੀ ਕਾਲ ਆਈ ਸੀਗੀ।
ਜੀ।
ਅਸੀਂ ਜੋ ਅੱਜ ਦੇਖਦੇ ਹਾਂ ਕਿ ਸੁਲਤਾਨਪੁਰ ਦੇ ਕੱਲੇ ਕੱਲੇ ਦੁਕਾਨਦਾਰ ਨੇ ਸਾਨੂੰ ਪੂਰਨ ਤੌਰ ਤੇ ਸਮਰਥਨ ਦਿੱਤਾ ਵਾ। ਹੁਣ ਅਸੀਂ ਸ਼ਹਿਰ ਦੇ ਵਿੱਚ ਗਏ ਸੀਗੇ, ਸ਼ਹਿਰ ਦੇ ਵਿੱਚ ਸਾਨੂੰ ਇੱਕ ਵੀ ਦੁਕਾਨ ਜਿਹੜੀ ਆ ਉਹ ਖੁੱਲੀ ਨਹੀਂ ਦਿਖੀਗੀ।
ਜੀ।
ਅਸੀਂ ਸਾਰੇ ਦੁਕਾਨਦਾਰ ਤੇ ਕਿਸਾਨ ਮਜ਼ਦੂਰ ਤੇ ਮੁਲਾਜ਼ਮਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਅੱਜ ਸਾਨੂੰ ਪੂਰਨ ਤੌਰ ਤੇ ਸਮਰਥਨ ਦਿੱਤਾ ਵਾ।
ਔਰ ਆਪਾਂ ਦੇਖਦੇ ਹਾਂ ਕਿ ਲਗਭਗ ਕਪੂਰਥਲਾ ਸ਼ਹਿਰ ਵੀ ਬੰਦ ਸੀ, ਸੁਲਤਾਨਪੁਰ ਲੋਧੀ ਵੀ ਬੰਦ ਸੀ, ਸੋ ਪੰਜਾਬ ਵਿੱਚ ਕੁਝ ਇਹੋ ਜਿਹੇ ਕਸਬੇ ਆ ਜਿੱਥੇ ਦੁਕਾਨਾਂ ਖੁੱਲੀਆਂ ਨੇ, ਸੋ ਉਹਨਾਂ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਜਿਹੜੀ ਅਸੀਂ ਲੜਾਈ ਲੜ ਰਹੇ ਆ, ਇਹ ਇਕੱਲੀ ਕਿਸਾਨ ਦੀ ਲੜਾਈ ਨਹੀਂ ਗੀ, ਇਹ ਕਿਸਾਨ ਮਜ਼ਦੂਰ ਤੇ ਦੁਕਾਨਦਾਰ ਸਭ ਦੀ ਇੱਕ ਮੁੱਠ ਹੋ ਕੇ ਲੜਨ ਵਾਲੀ ਲੜਾਈ ਆ। ਜਿਹੜੇ ਦੁਕਾਨਦਾਰਾਂ ਨੇ ਦੁਕਾਨਾਂ ਖੋਲੀਆਂ ਵਾ, ਉਹਨਾਂ ਨੂੰ ਵੈਸੇ ਤਾਂ ਆਪਣੇ ਆਪ ਹੀ ਇੱਕ ਜ਼ਿੰਮੇਵਾਰੀ ਦੇ ਤੌਰ ਤੇ ਕਿਸਾਨਾਂ ਦਾ ਸਮਰਥਨ ਦੇਣਾ ਚਾਹੀਦਾ ਸੀ।
ਜੀ।
ਜੇ ਕਿਸਾਨ ਮਰਿਆ ਤਾਂ ਉਹਦੇ ਨਾਲ ਦੁਕਾਨਦਾਰ ਵੀ ਨਾਲ ਹੀ ਮਰੂਗਾ, ਹਰ ਇੱਕ ਵਰਗ ਮਰੂਗਾ, ਮੁਲਾਜ਼ਮ ਵਰਗ ਵੀ ਉਹਦੇ ਨਾਲ ਹੀ ਹੋਊਗਾ।
ਜੀ ਜੀ।
ਇਸ ਕਰਕੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਕੋਈ ਵੀ ਇਸ ਤਰ੍ਹਾਂ ਦੀ ਕਿਸਾਨ ਕਿਸਾਨ ਮੋਰਚੇ ਵੱਲੋਂ ਕੋਈ ਕਾਲ ਆਉਂਦੀ ਆ, ਉਹਦਾ ਪੁਰਜੋਰ ਸਮਰਥਨ ਦਿੱਤਾ ਜਾਵੇ ਜੀ।
ਸੋ ਕੁਝ ਕੁ ਲੋਕਾਂ ਦਾ ਇਹ ਵੀ ਕਹਿਣਾ ਕਿ ਵਿਹਲੇ ਲੋਕ ਨੇ ਧਰਨੇ ਲਾਉਣ ਲੱਗ ਪੈਂਦੇ ਨੇ, ਸੋ ਕੀ ਕਹਿਣਾ ਚਾਹੋਗੇ ਜੀ ਉਹਨਾਂ ਨੂੰ?
ਦੇਖੋ ਜੀ, ਵਿਹਲਾ ਕੋਈ ਵੀ ਨਹੀਂ ਹੁੰਦਾ, ਹਰ ਇੱਕ ਤੁਸੀਂ ਦੇਖ ਹੀ ਰਹੇ ਆ ਜਿੰਨਾ ਇੱਥੇ ਇਕੱਠ ਆ।
ਜੀ।
ਇੱਥੇ ਦੇਖੋ ਮੁਲਾਜ਼ਮ ਵਰਗ ਵੀ ਆਇਆ, ਦੁਕਾਨਦਾਰ ਵੀਰ ਵੀ ਆਇਆ, ਕਿਸਾਨ ਵੀਰ ਵੀ ਆਏ, ਹਰ ਇੱਕ ਵਰਗ ਤੋਂ ਜਿੰਨੇ ਵੀ ਲੋਕ ਆਏ ਆਪਣੇ ਨਿੱਜੀ ਕੰਮ ਛੱਡ ਕੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਆ। ਜਿਹੜੇ ਲੋਕ ਕਹਿ ਰਹੇ ਆ ਕਿ ਇਹ ਵਿਹਲੇ ਆ, ਉਹਨਾਂ ਨੂੰ ਪੁੱਛੋ ਵੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਤੇ ਰਤਨਪੁਰ ਤੇ ਜਾ ਕੇ ਵੇਖੋ ਕਿ ਉੱਥੇ ਮਾਹੌਲ ਕੀ ਬਣਿਆ ਪਿਆ ਵਾ।
ਜੀ।
ਅੱਜ ਤੋਂ ਚਾਰ ਸਾਲ ਪਹਿਲਾਂ ਸਤਨਾਮ ਸਿੰਘ ਪੰਨੂ ਜੀ ਨੇ ਇਹ ਗੱਲ ਕਹੀ ਕਿ ਕੇਂਦਰ ਸਰਕਾਰ ਦੀਆਂ ਮਾਰੂ ਨੀਤੀਆਂ ਜਿਹੜੀਆਂ ਵਾ ਉਹ ਕਿਸਾਨਾਂ ਉੱਤੇ ਭਾਰੀ ਪੈਣਗੀਆਂ ਤੇ ਚਾਰ ਸਾਲਾਂ ਬਾਅਦ ਉਹਨਾਂ ਦੀਆਂ ਕਈਆਂ ਗੱਲਾਂ ਅੱਜ ਸੱਚ ਹੋ ਰਹੀਆਂ ਵਾ।
ਜੀ।
ਇਹ ਗੱਲਾਂ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਅੱਜ ਜੋ ਕਿਸਾਨ ਦੀ ਹਾਲਤ ਹੋ ਰਹੀ ਆ।
ਔਰ ਦੇਖ ਰਹੇ ਹਾਂ ਅਸੀਂ ਧਰਨੇ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਆਏ ਹੋਏ ਨੇ, ਸੋ ਸੱਠ ਸੱਠ ਸਾਲ ਦੇ ਬਜ਼ੁਰਗ ਵੀ ਆਏ ਹੋਏ ਨੇ ਔਰ ਇਹ ਕਿਤੇ ਨਾ ਕਿਤੇ ਤਰਦਾ- ਤਰਾਸਦੀ ਹੈ ਸਾਡੇ ਪੰਜਾਬ ਦੀ।
ਬਿਲਕੁਲ ਜੀ, ਇਹ ਜੋ ਅੱਜ ਅਸੀਂ ਇੱਕ ਅੱਜ ਸੁਨੇਹਾ ਦਿੱਤਾ ਵਾ, ਇਹ ਸਾਡੀ ਏਕਤਾ ਦਾ ਸੁਨੇਹਾ ਵਾ, ਜਿਹਦੇ ਵਿੱਚ ਛੋਟੇ ਬੱਚੇ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਵੀ ਤੁਹਾਨੂੰ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਦੀਆਂ ਦਿਖ ਰਹੀਆਂ ਵਾ।
ਜੀ, ਬਿਲਕੁਲ।
ਇਸੇ ਤਰ੍ਹਾਂ ਹੀ ਸ਼ੰਭੂ ਬਾਰਡਰ ਤੇ ਵੀ ਸਾਡੀਆਂ ਮਾਵਾਂ ਭੈਣਾਂ ਤੇ ਛੋਟੇ ਬੱਚੇ ਪੂਰਨ ਤੌਰ ਤੇ ਸਮਰਥਨ ਦੇ ਰਹੇ ਆ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ। ਸੋ ਬਿਲਕੁਲ ਅ, ਸਰਬਜੀਤ ਸਿੰਘ ਜੀ ਅ, ਕਾਲੇਵਾਲ ਤੋਂ ਸਾਡੇ ਨਾਲ ਅ, ਮੌਜੂਦ ਸੀਗੇ, ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਜਸਦੇਵ ਸਿੰਘ ਚੰਦ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ।